ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਮੇਰੀ ਤੁਹਾਨੂੰ ਇਹ ਬੇਨਤੀ ਆ ਕਿ ਪੰਜਾਬ ਦੇ ਲੋਕੋ, ਮੇਰੇ ਨਾਲ ਖੜੋ ਜੇ, ਮੈਨੂੰ ਤੁਹਾਡੀ ਲੋੜ ਪਊਗੀ। ਛੇ ਤਰੀਕ ਤੋਂ ਬਾਅਦ ਮੈਂ ਛੇ ਤਰੀਕ ਸ਼ਾਮ ਨੂੰ ਦੱਸ ਦੂੰਗਾ ਕੀ ਬਣਦਾ ਕੀ ਨਹੀਂ ਬਣਦਾ, ਫਿਰ ਬਈ ਮੇਰਾ ਸਾਥ ਦਿਆ ਜੇ। ਇਹ ਮੈਂ ਸਾਰੇ ਮੀਡੀਆ ਚੈਨਲਾਂ ਨੂੰ ਬੇਨਤੀ ਕਰਦਾ ਕਿ ਮੇਰੀ ਜਿਹੜੀ ਗੱਲ ਆ ਉਹ ਹਰ ਇੱਕ ਚੈਨਲ ਤੇ ਚਲਾਓ ਜੇ, ਤਾਂ ਕਿ ਮੇਰੇ ਨਾਲ ਕੋਈ ਆ ਕੇ ਖੜ ਜਾਵੇ। ਮੈਂ ਦੀਪ ਦਸ਼ਾਨੰਦ ਜੀ, ਕਿਰਨਜੀਤ ਗਹਿਰੀ ਜੀ, ਸਾਰਿਆਂ ਨੂੰ, ਬਾਬਾ ਮੇਜਰ ਸਿੰਘ ਸੋਢੀ ਜੀ, ਪਿੰਡ ਪੇਂਡੂ ਮਜ਼ਦੂਰ ਯੂਨੀਅਨ, ਜਿੰਨੇ ਵੀ ਜਿੰਨੇ ਵੀ ਸਾਡੇ ਮਜ਼ਦੂਰ ਜਥੇਬੰਦੀਆਂ, ਸਾਰਿਆਂ ਨੂੰ ਬੇਨਤੀ ਕਰਦਾ ਕਿ ਮੈਨੂੰ ਤੁਹਾਡੀ ਲੋੜ ਪਈ ਛੇ ਤਰੀਕ ਤੋਂ ਬਾਅਦ ਤਾਂ ਤੁਸੀਂ ਸਾਰੇ ਦੇ ਸਾਰੇ ਫਾਜ਼ਿਲਕਾ ਇਕੱਠੇ ਹੋ ਜਾਇਆ ਜੇ। ਔਰ ਨਾਲ ਹੀ ਬੇਨਤੀ ਇਹ ਕਰਦਾ ਕਿ ਭਾਈ ਮੈਂ ਕੋਈ ਇੱਥੇ ਭੜਕਾ ਨਹੀਂ ਰਿਹਾ ਕਿਸੇ ਨੂੰ, ਪਰ ਮੇਰੇ ਸਾਧਨ ਤਾਂ ਮੈਨੂੰ ਦਿੱਤੇ ਜਾਣ। ਜੇ ਮੈਨੂੰ ਬਾਹਰ ਕੱਢਿਆ ਤੇ ਮੇਰੇ ਸਾਧਨ ਵੀ ਬਾਹਰ ਕੱਢੋ, ਮੇਰਾ ਅਸਲਾ ਵੀ ਮੈਨੂੰ ਦਿਓ। ਮੈਂ ਜਿਨ੍ਹਾਂ ਦੇ ਭਾਈ ਸਾਧਨ ਮੈਂ ਫੜਾਵਾਂ ਉਹਨਾਂ ਦੇ ਤੇ ਪਰ ਕਰਾਂ। ਮੈਨੂੰ ਤੰਗ ਕਿਉਂ ਕੀਤਾ ਜਾ ਰਿਹਾ, ਕਿਹੜੀ ਗੱਲੋਂ? ਕਦੇ ਕਿਹਾ ਜਾ ਰਿਹਾ ਸੀ ਜਿਹੜੇ ਐਸਆਈ ਨੇ ਪਰਚਾ ਕੱਟਿਆ ਉਹ ਕਹਿੰਦਾ ਸਪੁਰਦਾਰੀ ਲੱਗੂਗੀ। ਮੈਂ ਤਾਂ ਕਿਤੇ ਜਾਓ, ਉਹ ਤਾਂ ਵੈਸੇ ਲੱਗ ਜਾਣੀ ਆ। ਪਰ ਬਈ ਮੈਨੂੰ ਅੱਜ ਤਿੰਨ ਅੱਜ ਦਾ ਦਿਨ ਤਾਂ ਮੈਂ ਮਿੰਨਤਾਂ ਕਰਦਾ ਰਿਹਾ, ਤਿੰਨ ਦਿਨ ਲਗਾਤਾਰ ਮੈਂ ਜ਼ਮਾਨਤੀ ਮੁੱਲ ਵੀ ਪੁੱਛਦਾ ਰਿਹਾ, ਮੈਨੂੰ ਕੋਈ ਜ਼ਮਾਨਤੀ ਨਹੀਂ ਮਿਲਿਆ। ਉਹ ਕਹਿੰਦੇ ਰਜਿਸਟਰੀ ਵਾਲੀ ਜਗ੍ਹਾ ਚਾਹੀਦੀ ਆ। ਗੱਡੀਆਂ ਇਹਨਾਂ ਨੇ ਸਾਰੀਆਂ ਵਿੱਚ ਲਿਖਵਾਤੀਆਂ ਸੀ, ਹੋ ਸਕਦਾ ਨਹੀਂ ਕਿਸੇ ਗੱਡੀ ਵਾਲੇ ਵੀਰ ਨੂੰ ਕਹਿ ਕੇ ਜ਼ਮਾਨਤ ਲਵਾ ਲੈਂਦਾ। ਹੁਣ ਮੇਰੀ ਪੰਜਾਬ ਦੇ ਲੋਕਾਂ ਨੂੰ ਤੇ ਕਿਸਾਨ ਯੂਨੀਅਨਾਂ ਨੂੰ ਬੇਨਤੀ ਆ, ਤੁਸੀਂ ਕਿਸਾਨ ਮਜ਼ਦੂਰ ਏਕਤਾ ਕਹਿੰਦੇ ਆ, ਤੁਹਾਨੂੰ ਇੱਕ ਗੱਲ ਦਾ ਪਤਾ, ਮੈਂ ਕਦੇ ਵੀ ਜਾਤ ਪਾਤ ਦੀ ਗੱਲ ਨਹੀਂ ਕੀਤੀ, ਪੰਜਾਬ ਦੀ ਗੱਲ ਕੀਤੀ ਆ। ਤੇ ਹੁਣ ਮੈਨੂੰ ਤੁਹਾਡੀ ਲੋੜ ਆ। ਜੇ ਤੁਸੀਂ ਭਾਨੇ ਸਿੱਧੂ ਵਾਸਤੇ ਖੜ ਸਕਦੇ ਆ, ਲੱਖੇ ਸਿਧਾਣੇ ਵਾਸਤੇ ਖੜ ਸਕਦੇ ਹੋ, ਉਸ ਭਰਾ ਸਾਡੇ ਉਹ ਵੀ ਪੰਜਾਬ ਦੀ ਗੱਲ ਕਰਦੇ ਆ, ਫਿਰ ਤੁਸੀਂ ਭਾਈ ਮੇਰੇ ਵਾਸਤੇ ਵੀ ਖੜ ਸਕਦੇ ਆ। ਮੀਡੀਆ ਚੈਨਲਾਂ ਨੂੰ ਬੇਨਤੀ ਆ, ਜੇਕਰ ਤੁਸੀਂ ਮੰਤਰੀਆਂ ਵਾਸਤੇ ਖੜ ਸਕਦੇ ਆ, ਤਗੜੇ ਲੋਕਾਂ ਵਾਸਤੇ ਖੜ ਸਕਦੇ ਆ, ਫਿਰ ਤੁਸੀਂ ਭਾਈ ਮੇਰੇ ਵਾਸਤੇ ਵੀ ਖੜ ਸਕਦੇ ਆ। ਤੇ ਕਿਸਾਨ ਯੂਨੀਅਨਾਂ ਨੂੰ ਵਾਰ-ਵਾਰ ਬੇਨਤੀ ਕਰ ਰਿਹਾ, ਇਕੱਤੀ ਜਥੇਬੰਦੀਆਂ, ਹੋ ਸਕਦਾ ਵਿੱਚੋਂ ਕਈਆਂ ਨੂੰ ਮੈਂ ਚੰਗਾ ਨਾ ਲੱਗਦਾ ਹੋਵਾਂ, ਬਾਹਲੀਆਂ ਨਹੀਂ, ਦਸ ਨਹੀਂ, ਪੰਦਰਾਂ ਨਹੀਂ, ਤਾਂ ਨੌ ਤਾਂ ਮੇਰੇ ਨਾਲ ਖੜ ਜਾਓ, ਮੈਨੂੰ ਹੌਸਲਾ ਹੋ ਜੇ, ਮੈਂ ਵੀ ਲੋਕਾਂ ਦੇ ਮੂੰਹ ਬੰਦ ਕਰ ਸਕਾਂ ਜਿਹੜੇ ਮੈਨੂੰ ਕਹਿੰਦੇ ਆ ਵੀ ਹੁਣ ਤੇਰੇ ਨਾਲ ਕਿਸਾਨ ਕਿਉਂ ਨਹੀਂ ਖੜੇ। ਮੈਂ ਉਹਨਾਂ ਨੂੰ ਕਹਿ ਤਾਂ ਸਕਾਂ ਵੀ ਭਾਈ ਨਹੀਂ, ਉਹ ਜਾਤ ਪਾਤ ਕਹਿੰਦੇ। ਤੇ ਜਾਤ ਪਾਤ ਪੈ ਪੈ ਕੇ ਪੰਜਾਬ ਤਬਾਹ ਹੋ ਰਿਹਾ, ਪੰਜਾਬ ਬਰਬਾਦ ਹੋ ਰਿਹਾ, ਪੰਜਾਬ ਸਾਡਾ ਬਦਨਾਮ ਹੋ ਰਿਹਾ। ਜਿਵੇਂ ਕਿਸੇ ਟਾਈਮ ਕਿਸੇ ਟਾਈਮ ਤੇ ਯੂਪੀ ਨੂੰ ਬਦਨਾਮ ਕੀਤਾ ਗਿਆ ਸੀ, ਉਸੇ ਤਰ੍ਹਾਂ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਅੱਜ ਮੈਨੂੰ ਪੰਜਾਬ ਕੋਲ ਲੋੜ ਆ ਤੁਹਾਡੀ, ਤੁਸੀਂ ਮੇਰੇ ਨਾਲ ਖੜਿਆ ਜੇ। ਜੇ ਤਾਂ ਛੇ ਤਰੀਕ ਨੂੰ ਮੇਰਾ ਪਰਚਾ ਕੈਂਸਲ ਹੁੰਦਾ, ਮੈਨੂੰ ਮੇਰੇ ਸਾਧਨ ਮਿਲਦੇ ਆ, ਤਾਂ ਮੈਂ ਉਹ ਵੀ ਦੱਸ ਦੂੰਗਾ। ਜੇ ਨਾ ਮਿਲੇ ਭਾਈ ਤਾਂ ਮੈਂ ਤੁਹਾਨੂੰ ਦੱਸ ਦੂੰਗਾ। ਤੇ ਫਿਰ ਆਪ ਜੀ ਨੇ ਸਾਰੀ ਜਿਹੜੀ ਸੰਗਤ ਆ ਪੰਜਾਬ ਦੀ, ਜਾਗਦੀਆਂ ਜ਼ਮੀਰਾਂ ਵਾਲੇ, ਮੇਰੇ ਨਾਲ ਜ਼ਰੂਰ ਖੜਿਆ ਜੇ। ਇਹ ਮੇਰੀ ਬੇਨਤੀ ਹੈ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਤੋਂ ਕਹਿ ਰਿਹਾ ਕਿ ਜਿਹੜੇ ਲੋਕ ਬੋਲਦੇ ਆ, ਸਭ ਤੋਂ ਪਹਿਲਾਂ ਤਾਂ ਭਾਈ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ ਵੀ ਕਿਸੇ ਤੇ ਧਿਜਿਆ ਜੇ ਨਾ, ਮਾਂ-ਬਾਪ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ। ਹੋਰ ਤਾਂ ਇਹਨਾਂ ਤੇ ਵੀ ਜਦੋਂ ਤੁਸੀਂ ਪੰਜਾਬ ਦੇ ਹਿੱਤਾਂ ਲਈ ਬੋਲਦੇ ਆ ਨਾ, ਉਦੋਂ ਕਿਸੇ ਪਰਿਵਾਰ ਦੇ ਮੈਂਬਰ ਤੇ ਨਾ ਧਿਜਿਆ ਜੇ, ਬਾਹਰ ਦੀ ਤਾਂ ਦੂਰ ਦੀ ਗੱਲ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।